ਅੱਜ ਗੁਰਦੁਆਰਾ ਸਾਹਿਬ ਜਨਤਾ ਨਗਰ, ਗਲੀ ਨੰਬਰ ਚਾਰ ਵਿਖੇ ਬੱਚਿਆਂ ਦਾ ਸਮਰ ਕੈਂਪ ਹੈ, ਜੋ ਗੁਰਮਤਿ ਸਮਰ ਕੈਂਪ, ਉਸ ਦੀ ਆਰੰਭਤਾ ਹੋਈ ਹੈ। ਬੱਚਿਆਂ ਨੇ ਮੂਲ ਮੰਤਰ ਦਾ ਪਾਠ ਪਹਿਲਾਂ ਕੀਤਾ ਹੈ। ਅੱਜ ਪਹਿਲਾ ਦਿਨ ਹੈ, ਆਰੰਭਤਾ ਹੈ। ਸਾਰੇ ਬੱਚਿਆਂ ਨੇ ਸਮੇਂ ਸਿਰ ਆਉਣਾ ਹੈ ਔਰ ਆਪਣੇ ਨਾਲ ਇੱਕ ਕਾਪੀ ਤੇ ਇੱਕ ਪੈਨ ਲੈ ਕੇ ਆਉਣਾ ਹੈ। ਸਮੇਂ ਤੋਂ ਖੁੰਝਣਾ ਨਹੀਂ, ਕਿਉਂਕਿ ਪਹਿਲਾਂ ਮੂਲ ਮੰਤਰ ਰੋਜ਼ ਕਰਾਇਆ ਜਾਏਗਾ। ਜਿਹੜੇ ਨਵੇਂ ਬੱਚੇ ਆਏ ਆ, ਉਹਨਾਂ ਨੂੰ ਮਾਈਕ ਵਿੱਚ ਖੜਾਇਆ ਜਾਏਗਾ, ਤਾਂ ਕਿ ਬੱਚਿਆਂ ਦੇ ਵਿੱਚੋਂ ਜਿਹੜੀ ਸੰਗ ਹੈ ਬੋਲਣ ਦੀ, ਕਿਉਂਕਿ ਸਾਡੇ ਕੋਲ ਪੁਰਾਣੇ ਵੀ ਬੱਚੇ ਹਨ, ਉਹ ਵੀ ਤੁਹਾਨੂੰ ਦੱਸਾਂਗੇ ਕਿ ਛੋਟੇ ਛੋਟੇ ਬੱਚੇ ਇਸੇ ਤਰ੍ਹਾਂ ਹੀ ਬੋਲ ਕੇ ਕਿਸ ਤਰ੍ਹਾਂ ਉਹ ਵਧੀਆ ਤਰ੍ਹਾਂ ਬੋਲਣ ਲੱਗੇ ਹਨ। ਸਾਰੇ ਬੱਚਿਆਂ ਨੇ ਸਮੇਂ ਸਿਰ ਆਉਣਾ ਹੈ। ਜੋੜੇ ਜਿਹੜੇ ਹਨ ਆਪਣੇ, ਉਹ ਸਾਹਮਣੇ ਲੰਗਰ ਹਾਲ ਦੇ ਵਿੱਚ ਲਾਉਣੇ ਆ। ਬਾਹਰੋਂ ਇਹ ਗਲੀ ਚੱਲਦੀ ਹੈ, ਕੋਈ ਚੱਕ ਕੇ ਲਿਜਾ ਸਕਦਾ ਹੈ। ਸਾਰੇ ਬੱਚਿਆਂ ਨੇ ਆਪਣੇ ਨਾਲ ਕਾਪੀ ਔਰ ਇੱਕ ਪੈਨ ਲੈਣਾ ਹੈ। ਜਿਹੜਾ ਦੂਸਰੇ ਦਿਨ ਦਾ ਚੈਪਟਰ ਕੱਲ੍ਹ ਨੂੰ ਕੀ ਹੋਣਾ ਹੈ, ਉਹ ਕਲਾਸ ਵਿੱਚ ਤੁਹਾਨੂੰ ਦੱਸ ਦਿੱਤਾ ਜਾਏਗਾ। ਔਰ ਜਿਹੜੇ ਸਾਡੇ ਕੋਲੋਂ ਬਾਹਰੋਂ ਪਤਵੰਤੇ ਸੱਜਣ ਆਉਣੇ ਆ, ਜਿਹੜੇ ਡਾਕਟਰ ਆਉਣੇ ਹਨ ਜਾਂ ਪ੍ਰੋਫੈਸਰ ਆਉਣੇ ਹਨ, ਉਹ ਵੀ ਤੁਹਾਨੂੰ ਦੱਸਾਂਗੇ। ਜਿਸ ਦਿਨ ਇਹ ਕਹਾਂਗੇ ਕਿ ਪੇਰੈਂਟਸ ਨੂੰ ਨਾਲ ਲੈ ਕੇ ਆਓ, ਮਾਤਾ ਪਿਤਾ ਨੂੰ, ਤੁਸੀਂ ਸਾਰਿਆਂ ਨੇ ਨਾਲ ਲੈ ਕੇ ਆਉਣਾ ਹੈ। ਹੁਣ ਆਪਾਂ ਨੇ ਸਾਰਿਆਂ ਨੇ ਰਲ ਕੇ, ਸਾਰਿਆਂ ਨੇ ਆਪਣੀਆਂ ਅੱਖਾਂ ਬੰਦ ਕਰਕੇ, ਵਿੱਚੇ ਸਾਰੀ ਸੰਗਤ ਨੇ ਖੜੇ ਹੋ ਕੇ ਆਪਾਂ ਨੇ ਹੁਣ ਅਰਦਾਸ ਕਰਨੀ ਹੈ। ਉਸ ਤੋਂ ਬਾਅਦ ਆਪਾਂ ਜਿਹੜੀ ਕਾਰਵਾਈ ਉਹ ਸ਼ੁਰੂ ਕਰਾਂਗੇ। ਸਾਰੇ ਜਾਣੇ ਖੜੇ ਹੋਵੋ। ਤੁਧ ਆਗੇ ਅਰ
ਅਰਦਾਸ ਹਮਾਰੀ,
ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ
ਅੱਖਾਂ ਬੰਦ ਕਰਕੇ। ਮੇਰਾ ਵਾਹਿਗੁਰੂ। ਤੁਧ ਆਗੇ ਅਰਦਾਸ ਹਮਾਰੀ। ਬੋਲੋ।
ਜੀਉ ਪਿੰਡ ਸਭ
ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਵਾਹਿਗੁਰੂ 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 ਸਾਹਿਬ ਜੀਓ। ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਆਂ ਵਾਲੇ ਪਾਤਸ਼ਾਹ ਸਭ ਥਾਈ ਹੋਏ ਸਹਾਏ। ਦਸਾਂ ਗੁਰੂਆਂ ਦੀ ਆਤਮਿਕ ਜੋਤ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਗੁਰਗੱਦੀ ਤੇ ਪ੍ਰਤੱਖ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਟੀਆਂ ਜਪੀਆਂ ਤਪੀਆਂ ਸਚਿਆਰਿਆਂ ਪਿਆਰਿਆਂ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਨ ਗੁਰੂ, ਨਿਤਾਣਿਆਂ ਦੇ ਤਾਨ ਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਸਤਿਗੁਰ ਸੱਚੇ ਪਾਤਸ਼ਾਹ ਜੀਓ। ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਹੈ ਸਤਿਗੁਰ ਜੀਓ, ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸੱਚੇ ਪਾਤਸ਼ਾਹ ਜੀ ਅੱਜ ਤੋਂ ਜੋ ਗੁਰਮਤਿ ਸਮਰ ਕੈਂਪ ਦੀ ਆਰੰਭਤਾ ਕੀਤੀ ਗਈ ਹੈ ਸਤਿਗੁਰ ਸੱਚੇ ਪਾਤਸ਼ਾਹ ਜੀਓ, ਆਪ ਕਿਰਪਾ ਕਰਨੀ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਸੇਵਾਦਾਰਾਂ ਪਾਸੋਂ, ਬੱਚਿਆਂ ਪਾਸੋਂ ਆਪਣੀਆਂ ਸੇਵਾਵਾਂ ਸੱਚੇ ਪਾਤਸ਼ਾਹ ਜੀ ਲੈ ਲੈਣੀਆਂ ਵਾਹਿਗੁਰੂ ਜੀਓ। ਹੇ ਦੀਨ ਦਿਆਲ ਪਾਤਸ਼ਾਹ ਜੀ, ਕਿਰਪਾ ਕਰਨੀ, ਮਿਹਰਬਾਨ ਗਰੀਬ ਨਵਾਜ ਪਾਤਸ਼ਾਹ ਜੀ, ਆਪ ਕਿਰਪਾ ਕਰਨੀ, ਕਿਰਪਾ ਕਰਨੀ, ਸਮੂਹ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ ਜੀ। ਜੋ ਬਾਰਾਂ ਦਿਨ ਦਾ ਸਮਰ ਕੈਂਪ ਸ਼ੁਰੂ ਕੀਤਾ ਹੈ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਮਿਹਰ ਸਦਕਾ ਸੱਚੇ ਪਾਤਸ਼ਾਹ ਜੀਓ ਉਸ ਦੀ ਆਰੰਭਤਾ ਕਰਨ ਦੀ ਆਗਿਆ ਬਖਸ਼ੋ ਜੀਓ। ਮਿਹਰਬਾਨ ਪਾਤਸ਼ਾਹ ਜੀ, ਕਿਰਪਾ ਕਰੋ, ਸਮੂਹ ਸੰਗਤ ਦੇ ਸਿਰ ਤੇ, ਬੱਚਿਆਂ ਦੇ ਸਿਰ ਤੇ, ਸੇਵਾਦਾਰਾਂ ਦੇ ਸਿਰ ਤੇ, ਸਰਬੱਤ ਮਾਈ ਭਾਈ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰਸਿੱਖੀ ਜੀਵਨ ਬਖਸ਼ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ। ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰੋ। ਸਹੀ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਪੰਥ ਕੀ ਪੰਥ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਜੀਤ। ਜੀਤ।
ਸਾਰੇ ਬੱਚੇ ਬੈਠ ਜਾਓ। ਅੱਜ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਅਰਦਾਸ ਕਰਕੇ ਬੱਚਿਆਂ ਨੇ ਕੈਂਪ ਦੀ ਆਰੰਭਤਾ ਕੀਤੀ ਹੈ ਔਰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਕੈਂਪ ਨੂੰ ਲੈ ਕੇ ਜਾਏਗਾ। ਜਿੰਨੇ ਬੱਚੇ ਹੁਣ ਇਸ ਵੇਲੇ ਆ ਰਹੇ ਹਨ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹਾਂ, ਪੇਰੈਂਟਸ ਨੂੰ ਵੀ ਜਿਹੜੇ ਆਏ ਹਨ ਨਾਲ, ਕਿ ਬੱਚਿਆਂ ਨੂੰ ਸਮੇਂ ਸਿਰ ਇੱਥੇ ਲਿਆਉਣਾ ਹੈ, ਕਿਉਂਕਿ ਕਈ ਚੀਜ਼ਾਂ ਰਹਿ ਜਾਣੀਆਂ। ਇੱਕ ਬੱਚਿਆਂ ਨੂੰ ਕਾਪੀ ਔਰ ਇੱਕ ਪੈਨ ਦੇਣਾ ਹੈ। ਜਿਹੜੇ ਬੱਚੇ ਰੋਜ਼ ਲੈ ਕੇ ਆਉਣਗੇ, ਜੋ ਵੀ ਚੀਜ਼ ਇੱਥੇ ਕਰਾਈ ਜਾਂਦੀ ਹੈ, ਜਿੱਦਾਂ ਕਲਾਸ ਦੇ ਵਿੱਚ ਹੋਮਵਰਕ ਕਰਾਇਆ ਜਾਂਦਾ ਹੈ, ਉਹ ਸਾਰਿਆਂ ਨੇ ਨੋਟ ਕਰਨਾ ਹੈ ਔਰ ਨੋਟ ਕਰਕੇ ਆਪਣੇ ਕੋਲ ਰੱਖਣਾ ਹੈ, ਤਾਂ ਕਿ ਅਸੀਂ ਜਿਹੜਾ ਕੁਛ ਇੱਥੇ ਸਿੱਖਿਆ ਹੈ ਉਹ ਸਾਡੇ ਗਾਹਾਂ ਜਾ ਕੇ ਪੱਲੇ ਪਏ। ਇਹ ਨਾ ਹੋਵੇ ਕਿ ਅਸੀਂ ਇੱਥੇ ਸੁਣ ਲਿਆ, ਸੁਣ ਕੇ ਅਸੀਂ ਚਲੇ ਗਏ। ਔਰ ਜਿੰਨੇ ਨਾਲ ਪੇਰੈਂਟਸ ਆਉਂਦੇ ਆ, ਕਿਉਂਕਿ ਬੱਚੇ ਦੂਰੋਂ ਵੀ ਆਉਂਦੇ ਆ, ਅੱਗੇ ਤਾਂ ਆਪਾਂ ਸਮਰ ਕੈਂਪ ਇੱਥੇ ਲਾਇਆ ਸੀ, ਆਹ ਜਗ੍ਹਾ ਬਣਾਈ ਹੈ, ਸਾਰੇ ਜਣੇ ਉੱਥੇ ਬੈਠਣ, ਜਿੰਨੇ ਵੀ ਆ ਸਕਦੇ ਆ। ਸਾਨੂੰ ਖੁਸ਼ੀ ਹੁੰਦੀ ਹੈ ਕਿ ਬੱਚਿਆਂ ਦੇ ਪੇਰੈਂਟਸ ਆਉਣਗੇ, ਨਾਲ ਆਉਣਗੇ ਔਰ ਦੇਖਣਗੇ। ਔਰ ਕਈ ਦਿਨ ਅਸੀਂ ਵਿੱਚ ਜਿਹੜੇ ਸਾਡੇ ਪਤਵੰਤੇ ਸੱਜਣ ਚੀਫ ਗੈਸਟ ਬੁਲਾਏ ਹਨ, ਡਾਕਟਰ ਸਾਹਿਬਾਨ ਹਨ, ਪ੍ਰੋਫੈਸਰ ਸਾਹਿਬਾਨ ਹਨ, ਉਸ ਦਿਨ ਵੀ ਸਾਰੀ ਸੰਗਤ ਨੇ ਇਸੇ ਤਰ੍ਹਾਂ ਹੀ ਆਉਣਾ ਹੈ। ਸੋ ਹੁਣ ਆਰੰਭਤਾ ਹੁੰਦੀ ਹੈ। ਸਾਰਿਆਂ ਤੋਂ ਪਹਿਲਾਂ ਮੈਂ ਜਿੰਨੇ ਸਾਡੀ ਟੀਮ ਦੇ ਸੇਵਾਦਾਰ ਹਨ, ਮੇਰੀਆਂ ਸਤਿਕਾਰਯੋਗ ਭੈਣਾਂ ਔਰ ਪੇਰੈਂਟਸ ਜਿਹੜੇ ਨਾਲ ਆਏ ਹਨ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਾਡੇ ਕੋਲੋਂ ਸੇਵਾ ਲੈਂਦੇ ਰਹਿਣਾ। ਇੱਕ ਬੱਚਿਆਂ ਨੂੰ ਜੇਕਰ ਅਸੀਂ ਅੱਜ ਆਪਣੀ ਕੌਮ ਦੇ ਬੱਚਿਆਂ ਨੂੰ ਗੁਰਸਿੱਖੀ ਦੇ ਲੜ ਲਾ ਤਾ, ਇਹ ਤੋਂ ਵੱਡਾ ਭਲੇ ਵਾਲਾ ਕੰਮ ਕੋਈ ਨਹੀਂ। ਆਉਣ ਵਾਲੀਆਂ ਸਾਡੀਆਂ ਨਸਲਾਂ ਜਿਹੜੀਆਂ ਹਨ, ਇਹ ਜਿਹੜੇ ਛੋਟੇ ਬੱਚੇ ਹਨ, ਅਸੀਂ ਵੀ ਇਸੇ ਉਮਰ ਵਿੱਚੋਂ ਲੰਘੇ ਹਨ। ਜੋ ਉਸ ਸਮੇਂ ਤੇ ਮਾਤਾ ਪਿਤਾ ਨੇ ਸਾਨੂੰ ਸਿਖਾਤਾ ਜਾਂ ਸਾਡੇ ਟੀਚਰ ਨੇ ਸਿਖਾਤਾ, ਉਹ ਅੱਜ ਤੱਕ ਸਾਨੂੰ ਚੇਤੇ ਹੈ। ਜੇ ਮੂਲ ਮੰਤਰ ਤੁਸੀਂ ਹੁਣ ਸਿੱਖ ਗਏ ਨਾ, ਤਾਂ ਸਾਰੀ ਉਮਰ ਤੁਹਾਡੇ ਕੋਲ ਮੂਲ ਮੰਤਰ ਨਹੀਂ ਉਹ ਯਾਦ ਰਹੂਗਾ। ਨਵੇਂ ਬੱਚੇ ਆਏ ਹਨ, ਮੈਂ ਇੱਕ ਗੱਲ ਕਹਿ ਕੇ ਉਹ ਤੋਂ ਬਾਅਦ ਅਸੀਂ ਅੱਜ ਦੇ ਟੌਪਿਕ ਵੱਲ ਜਾਂਦੇ ਹਾਂ ਕਿ ਪਾਕਿਸਤਾਨ ਦਾ ਰਾਸ਼ਟਰਪਤੀ ਯਾਕੂਬ ਖਾਨ ਹੋਇਆ ਹੈ। ਇੱਕ ਵਾਰ ਉਹਨਾਂ ਕੋਲ ਕੋਈ ਵਫਦ ਮਿਲਣ ਵਾਸਤੇ ਗਿਆ ਔਰ ਉਹਨਾਂ ਦੇ ਵਿੱਚ ਸਿੱਖ ਵੀ ਸਨ। ਜਦੋਂ ਉਹਨਾਂ ਦੇ ਘਰ ਦੇ ਅੰਦਰ ਐਂਟਰ ਹੋਏ ਤਾਂ ਦੇਖਿਆ ਕਿ ਉੱਥੇ ਬੜੇ ਸੁਨਹਿਰੀ ਅੱਖਰਾਂ ਦੇ ਨਾਲ ਮੂਲ ਮੰਤਰ ਲਿਖਿਆ ਆ। ਅੰਦਰੋਂ ਗੱਲਬਾਤ ਚੱਲਦੀ ਰਹੀ ਤਾਂ ਉਹਨਾਂ ਨੇ ਪੁੱਛਿਆ ਰਾਸ਼ਟਰਪਤੀ ਨੂੰ ਕਿ ਇਹ ਮੂਲ ਮੰਤਰ ਤੁਸੀਂ ਇੱਥੇ ਲਿਖ ਕੇ ਲਾਇਆ ਹੈ, ਕੀ ਇਹਦਾ ਅਰਥ ਹੈ? ਉਹ ਕਹਿੰਦੇ ਬੈਠ ਜਾਓ। ਚਾਹ ਪਾਣੀ ਪਿਲਾਇਆ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਕਹਾਣੀ ਦੱਸੀ ਕਿ ਮੈਂ ਛੋਟਾ ਜਿਹਾ ਹੁੰਦਾ ਸੀ, ਕਿਉਂਕਿ ਅੱਗੇ ਜਦੋਂ ਸਕੂਲ ਨਹੀਂ ਹੁੰਦੇ ਸਨ ਜਾਂ ਗੁਰਦੁਆਰਿਆਂ ਵਿੱਚ ਜਾਂ ਮਸੀਤਾਂ ਵਿੱਚ ਉੱਥੇ ਪੜ੍ਹਾਈ ਹੁੰਦੀ ਸੀ, ਜੋ ਉੱਥੇ ਦੇ ਗ੍ਰੰਥੀ ਜਾਂ ਮੌਲਵੀ ਹੁੰਦੇ ਸਨ ਉਹ ਪੜ੍ਹਾਉਂਦੇ ਸਨ। ਕਹਿੰਦੇ ਮੇਰੇ ਕੋਲ ਮੌਲਵੀ ਮੇਰੇ ਕੋਲ ਸਬਕ ਸਿੱਖਦਾ ਸੁਣਦਾ ਸੀ, ਮੈਨੂੰ ਆਉਂਦਾ ਨਹੀਂ ਹੁੰਦਾ ਸੀ, ਮੈਨੂੰ ਡਰ ਬਹੁਤ ਲੱਗਦਾ ਸੀ। ਕਹਿੰਦੇ ਮੈਂ ਭੱਜ ਕੇ ਜਾ ਕੇ ਨਾਲ ਗੁਰਦੁਆਰਾ ਸੀ ਉੱਥੇ ਬੈਠ ਜਾਂਦਾ ਸੀ। ਇੱਕ ਦਿਨ, ਦੋ ਦਿਨ, ਇੱਕ ਦਿਨ ਗ੍ਰੰਥੀ ਸਿੰਘ ਨੇ ਦੇਖਿਆ ਭਾਈ ਜੀ ਨੇ, ਤਾਂ ਮੈਨੂੰ ਪੁੱਛਦੇ ਆ, ਕਾਕਾ ਤੂੰ ਇੱਥੇ ਆ ਕੇ ਕਿਉਂ ਬੈਠ ਜਾਂਦਾ ਹੈ? ਤਾਂ ਉਸਨੇ ਦੱਸਣਾ ਕੀਤਾ ਕਿ ਮੈਨੂੰ ਮੌਲਵੀ ਕੋਲੋਂ ਬਹੁਤ ਡਰ ਲੱਗਦਾ ਹੈ ਕਿ ਉਹ ਮੈਨੂੰ ਸਬਕ ਨਹੀਂ ਆਉਂਦਾ, ਮੈਨੂੰ ਮਾਰਦੇ ਹਨ। ਤਾਂ ਉਸ ਗ੍ਰੰਥੀ ਸਿੰਘ ਨੇ ਕਿਹਾ, ਕਹਿੰਦਾ ਆਹ ਲੈ ਇੱਕ ਮੂਲ ਮੰਤਰ ਹੈ ਏਕਮਕਾਰ ਸਤਨਾਮ ਜਿਹੜਾ, ਵੀ ਇਹ ਤੂੰ ਪੜ੍ਹਿਆ ਕਰ ਵੱਧ ਤੋਂ ਵੱਧ, ਤੈਨੂੰ ਡਰ ਵੀ ਨਹੀਂ ਲੱਗੂਗਾ, ਤੈਨੂੰ ਮੌਲਵੀ ਵੀ ਕੁਛ ਨਹੀਂ ਕਹੂਗਾ। ਉਹ ਬੱਚੇ ਦੇ ਸਿਰ ਦੇ ਉੱਤੇ ਡਰ ਸੀ, ਉਹ ਕਰਨ ਲੱਗ ਗਿਆ। ਕਰਦਾ ਕਰਦਾ ਕਲਾਸ ਵਿੱਚ ਜਾਇਆ ਕਰੇ, ਸੱਚੇ ਪਾਤਸ਼ਾਹ ਦੀ ਕਲਾ ਐਸੀ ਵਰਤੀ ਕਿ ਮੌਲਵੀ ਉਹਨੂੰ ਬੜੇ ਪਿਆਰ ਨਾਲ ਬੁਲਾਉਣ ਲੱਗ ਗਿਆ ਔਰ ਕਹਿਣ ਲੱਗ ਗਿਆ, ਨਹੀਂ ਆਉਂਦਾ ਤੂੰ ਇੱਥੇ ਬੈਠਿਆ ਕਰ, ਮੈਂ ਤੈਨੂੰ ਸਿਖਾਊਂਗਾ। ਹੌਲੀ ਹੌਲੀ ਕਰਦੇ ਉਹ ਕਲਾਸ ਵਿੱਚ ਉਹਦਾ ਮਨ ਲੱਗਣ ਲੱਗ ਗਿਆ, ਪੜ੍ਹਨ ਲੱਗ ਗਿਆ। ਕਹਿੰਦੇ ਉਹ ਮੇਰਾ ਮੂਲ ਮੰਤਰ ਹੈ ਜਿਹੜਾ ਮੇਰਾ ਜ਼ਿੰਦਗੀ ਦਾ ਇੱਕ ਗਹਿਣਾ ਬਣ ਗਿਆ, ਮੈਂ ਸਾਰੀ ਜ਼ਿੰਦਗੀ ਮੂਲ ਮੰਤਰ ਨਹੀਂ ਛੱਡਿਆ। ਅੱਜ ਜੇ ਰਾਸ਼ਟਰਪਤੀ ਦੀ ਸੀਟ ਦੇ ਉੱਤੇ ਹਾਂ ਤਾਂ ਇਸ ਮੂਲ ਮੰਤਰ ਕਰਕੇ ਹਾਂ। ਸੋ ਬੱਚਿਓ, ਜਿਹੜਾ ਇੱਥੇ ਤੁਸੀਂ ਇਸ ਵੇਲੇ ਇਸ ਉਮਰ 'ਚ ਸਿੱਖ ਜਾਓਗੇ, ਸਾਰੀ ਉਮਰ ਉਹ ਤੁਹਾਡੇ ਨਾਲ ਰਹੇਗਾ। ਔਰ ਜਿੰਨੇ ਮਾਪੇ ਬੈਠੇ ਹਨ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹਨਾਂ ਦੇ ਮਨ 'ਚ ਹੈ ਲਾਲਸਾ ਕਿ ਸਾਡੇ ਬੱਚੇ ਗੁਰਮਤਿ ਦੇ ਨਾਲ ਜੁੜਨ ਔਰ ਗੁਰਮਤਿ ਦੀ ਪੜ੍ਹਾਈ ਸਿੱਖਣ। ਜੇਕਰ ਅਸੀਂ ਇਹ ਸਾਰਾ ਹੰਭਲਾ ਹੁਣ ਮਾਰਾਂਗੇ, ਜੋ ਸਾਡੀ ਕੌਮ ਦੇ ਵਿੱਚ ਸਾਡੇ ਜੋ ਮੋਹਤਦਾਰ ਹਨ ਉਹਨਾਂ ਨੇ ਕੰਮ ਨਹੀਂ ਕੀਤਾ, ਮੈਂ ਕਹਿਣਾ ਗੁਰੇਜ਼ ਨਹੀਂ ਕਰਾਂਗਾ ਕਿ ਸ਼੍ਰੋਮਣੀ ਕਮੇਟੀ ਦਾ ਇਹ ਕੰਮ ਹੈ ਜਿਹੜੀ ਸਾਡੀ ਐਡੀ ਵੱਡੀ ਅਰਬਾਂ ਦਾ ਜਿਨ੍ਹਾਂ ਦਾ ਬਜਟ ਹੈ, ਉਹਨਾਂ ਨੂੰ ਇਹ ਚਾਹੀਦਾ ਹੈ ਕਿ ਹਰ ਇੱਕ ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਦਾ ਹੈ ਉਹਦੀ ਡਿਊਟੀ ਹੁੰਦੀ ਹੈ ਕਿ ਆਪਣੇ ਏਰੀਏ ਦੇ ਵਿੱਚ ਤੈਂ ਆਪਣੇ ਇਤਿਹਾਸ ਦਾ, ਗੁਰੂ ਦਾ ਪ੍ਰਚਾਰ ਕਰਨਾ ਹੈ। ਲੇਕਿਨ ਉਹ ਚੌਧਰਾਂ ਦੇ ਅੱਡੇ ਬਣ ਗਏ ਹਨ, ਪੈਸੇ ਖਾਏ, ਕੋਈ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦਾ। ਧੰਨ ਗੁਰੂ ਅਰਜਨ ਦੇਵ ਜੀ ਨੂੰ ਜੋ ਸੱਤੇ ਬਲਵੰਡੇ ਨੇ ਕੀਰਤਨ ਕਰਨਾ ਛੱਡ ਦਿੱਤਾ ਸੀ, ਤਾਂ ਸੰਗਤ ਨੇ ਕਿਹਾ ਕਿ ਹੁਣ ਕੀਰਤਨ ਕੌਣ ਕਰਿਆ ਕਰੇਗਾ? ਗੁਰੂ ਮਹਾਰਾਜ ਕਹਿੰਦੇ ਅੱਜ ਤੋਂ ਬਾਅਦ ਮੇਰੀ ਪਿਆਰੀ ਸੰਗਤ ਕਰਿਆ ਕਰੇਗੀ। ਇਸ ਕਰਕੇ ਸਾਡੀ ਡਿਊਟੀ ਲੱਗੀ ਹੈ, ਮਾਤਾ ਪਿਤਾ ਅਸੀਂ ਵੀ ਸੇਵਾਦਾਰ ਹਾਂ, ਤੁਸੀਂ ਵੀ ਸੇਵਾਦਾਰ ਹਾਂ। ਜਿੰਨਾ ਜਿੰਨਾ ਹੋ ਸਕਦਾ ਹੈ, ਜਿੱਥੇ ਜਿੱਥੇ ਤੁਸੀਂ ਰਹਿੰਦੇ ਹੋ ਉਹਦੇ ਆਸੇ-ਪਾਸੇ ਬੱਚੇ ਹਨ, ਉਹਨਾਂ ਨੂੰ ਪ੍ਰੇਰ ਕੇ, ਉਹਨਾਂ ਨੂੰ ਕੋਈ ਚੀਜ਼ ਦੇ ਕੇ, ਕਿਸੇ ਤਰ੍ਹਾਂ ਲਾਲਚ ਦੇ ਕੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਲਾਓ। ਜੇ ਗੁਰਮਤਿ ਦੇ ਲੜ ਲਾ ਦੇਵਾਂ ਕਿਤੇ ਸਾਡੇ ਬੱਚੇ ਸਿੱਧੇ ਰਸਤੇ ਜਾਣਗੇ। ਜਿਹੜਾ ਅੱਜ ਕੱਲ੍ਹ ਕਈ ਮਾਪੇ ਆ ਕੇ ਕਹਿੰਦੇ ਹਨ ਕਿ ਗੱਲ ਕਰਨੀ ਹੈ, ਸਾਡਾ ਮੁੰਡਾ ਸਾਡੇ ਵੱਸ ਚੋਂ ਬਾਹਰ ਹੈ, ਨਸ਼ੇ ਕਰਦਾ ਹੈ, ਪਤਿਤ ਪੁਣੇ ਵੱਲ ਰਲਿਆ ਹੈ। ਗੁਰੂ ਸਵਾਰਿਓ, ਕਸੂਰ ਸਾਡਾ ਹੈ ਕਿ ਜਿਸ ਸਮੇਂ ਉਹਦੀ ਉਮਰ ਸੀ ਉਸ ਸਮੇਂ ਅਸੀਂ ਨਾ ਗੁਰਦੁਆਰੇ ਗਏ, ਨਾ ਤੀ ਇਤਿਹਾਸ ਪੜ੍ਹਿਆ, ਨਾ ਅਸੀਂ ਆਪਣੇ ਬੱਚਿਆਂ ਨੂੰ ਦੱਸਿਆ।
ਜੇਕਰ ਅਸੀਂ ਬੱਚਿਆਂ ਨੂੰ ਇਤਿਹਾਸ ਦੱਸਾਂਗੇ, ਅੱਜ ਕਰਾਂਗੇ, ਸਾਡੇ ਬੱਚੇ ਸਦਾ ਲਈ ਗੁਰਮਤਿ ਰਹਿਣਗੇ। ਮੈਂ ਆਪਣੀ ਪ੍ਰੈਕਟੀਕਲ ਦੱਸਦਾ ਹਾਂ। ਇਹ ਗੁਰਦੁਆਰੇ ਦਾ ਇੱਕ ਕਮਰਾ ਹੁੰਦਾ ਸੀ ਛੋਟਾ ਜਿਹਾ ਸੀ। ਮੈਂ ਵੀ ਜਦੋਂ ਇੱਥੇ ਗੁਰਦੁਆਰੇ ਵਿੱਚ ਆਉਂਦਾ ਸੀ, ਇੱਥੋਂ ਹੀ ਸਾਰਾ ਕੁਝ ਸਿੱਖਿਆ, ਕੀਰਤਨ ਵੀ ਸੀਗਾ, ਸਭ ਕੁਝ ਸਿੱਖਿਆ। ਸਾਡੇ ਮਾਤਾ ਪਿਤਾ ਨੇ ਲਾਇਆ, ਅੱਜ ਤੱਕ ਮੈਂ ਉਹਨਾਂ ਦਾ ਧੰਨਵਾਦ, ਸਾਡੇ ਗੁਰੂ ਦਾ ਧੰਨਵਾਦ ਕਿ ਪੱਕ ਗਏ ਅਸੀਂ। ਹੁਣ ਹੁਣ ਸਾਡੇ 'ਚ ਲਾਲਸਾ ਇਹੀ ਰਹਿੰਦੀ ਹੈ ਕਿ ਅਸੀਂ ਬੱਚਿਆਂ ਨੂੰ ਕੁਝ ਸਿਖਾਈਏ, ਆਪਣੀ ਕੌਮ ਪ੍ਰਤੀ ਕੁਝ ਕਰੀਏ। ਜਦੋਂ ਹਰੇਕ ਗੁਰਸਿੱਖ ਇਸ ਚੀਜ਼ ਤੇ ਉੱਠ ਖੜਿਆ ਤਾਂ ਉਹ ਦਿਨ ਦੂਰ ਨਹੀਂ ਕਿ ਸਾਰੇ ਸੰਸਾਰ ਦੇ ਉੱਤੇ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਹੁਣ ਮੈਂ ਬੇਨਤੀ ਕਰਾਂਗਾ ਭੈਣ ਜੀ ਨਵਪ੍ਰੀਤ ਕੌਰ, ਜਿਨ੍ਹਾਂ ਦਾ ਅੱਜ ਦਾ ਵਿਸ਼ਾ ਹੈ, ਉਹ ਆਪ ਨੂੰ ਸੰਬੋਧਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੱਚਿਆਂ ਦਾ ਇੱਥੇ ਆਉਣ ਤੇ ਸਭ ਤੋਂ ਪਹਿਲਾਂ ਜੀ ਆਇਆਂ ਨੂੰ। ਸਾਨੂੰ ਬਹੁਤ ਅੱਛਾ ਲੱਗਿਆ ਕਿ ਬਹੁਤ ਸਾਰੇ ਬੱਚੇ ਆਏ ਨੇ, ਹੈਨਾ। ਤੇ ਜਿਹੜੇ ਰਹਿ ਗਏ ਵੀ ਤੁਹਾਡੇ ਆਲੇ ਦੁਆਲੇ ਹੋਰ ਵੀ ਕੋਈ ਬੱਚੇ ਆ, ਤੁਹਾਡੇ ਦੋਸਤ ਫਰੈਂਡ, ਉਹਨਾਂ ਨੂੰ ਵੀ ਫੋਨ ਕਰਕੇ ਦੱਸੋ, ਕੱਲ ਵੀ ਆ ਸਕਦੇ ਹੋ। ਠੀਕ, ਜ਼ਰੂਰ ਲੈ ਕੇ ਆਓ, ਵੱਧ ਤੋਂ ਵੱਧ ਬੱਚਿਆਂ ਨੂੰ ਲੈ ਕੇ ਆਓ ਤਾਂ ਕਿ ਬੱਚੇ ਛੁੱਟੀਆਂ ਦਾ ਲਾਹਾ ਲੈ ਸਕਣ। ਠੀਕ, ਸਾਰਾ ਦਿਨ ਘਰ 'ਚ ਬੈਠ ਕੇ ਤਾਂ ਆਪਾਂ ਨਹੀਂ ਕੁਝ ਕਰਨਾ ਹੁੰਦਾ। ਕੀ ਕਰਦੇ ਆ, ਫੋਨ ਚਲਾ ਲਏ, ਟੀਵੀ ਚਲਾ ਲਏ, ਇਹਨਾਂ ਤੋਂ ਥੋੜਾ ਹਟ ਕੇ ਆਪਾਂ ਕੁਝ ਸਿੱਖ ਵੀ ਸਕੀਏ ਤੇ ਆਪਣੇ ਟਾਈਮ ਨੂੰ ਅੱਛੀ ਪਾਸੇ ਯੂਜ਼ ਕਰ ਸਕੀਏ। ਹੁਣ ਸਾਰੇ ਬੱਚਿਆਂ ਨੂੰ ਮੂਲ ਮੰਤਰ ਆਂਦਾ ਨਾ? ਸਾਰਿਆਂ ਨੂੰ ਆਂਦਾ ਮੂਲ ਮੰਤਰ? ਬੋਲੋ ਬੇਟਾ ਸਾਰਿਆਂ ਨੇ। ਆਪਾਂ ਇੱਥੇ ਕੋਈ ਕਲਾਸ ਨਹੀਂ ਲਾਣ ਆਏ, ਆਪਾਂ ਸਿੱਖਣ ਆਏ ਆ, ਸਾਰੇ ਇਨਵੋਲਵ ਹੋਣਾ। ਹਾਂ, ਉਹ ਪਰਮਾਤਮਾ ਮਿਲਦਾ ਕਿਵੇਂ ਹੈ? ਮਿਲਦਾ ਤਾਂ ਹੈ ਜੇ ਕਿਰਪਾ ਹੈ, ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਹੁਣ ਤੁਸੀਂ ਇੱਥੇ ਆਏ ਹੋ, ਤੁਹਾਡੇ ਤੇ ਗੁਰੂ ਦੀ ਕਿਰਪਾ ਹੈ ਤਾਂ ਆਏ ਹੋ। ਹੋਰ ਵੀ ਬਹੁਤ ਸਾਰੇ ਬੱਚੇ ਆ ਜਿਹੜੇ ਬਾਹਰ ਹੀ ਖੇਡਦੇ ਫਿਰਨਗੇ, ਉਹਨਾਂ ਨੂੰ ਜਿੰਨਾ ਮਰਜ਼ੀ ਕਹੋ ਨਹੀਂ ਆਣਗੇ। ਤੁਸੀਂ ਬਹੁਤ ਲੱਕੀ ਹੋ, ਤੁਸੀਂ ਆਏ ਹੋ ਨਾ ਸਾਰੇ, ਤੁਹਾਡੇ ਤੇ ਕੀ ਹੈ? ਗੁਰੂ ਦੀ ਕਿਰਪਾ। ਤੁਸੀਂ ਬਹੁਤ ਸਿਆਣੇ ਬੱਚੇ ਹੋ, ਸਮਝਦਾਰ ਹੋ। ਤੁਸੀਂ ਸੋਚਿਆ ਵੀ ਅਸੀਂ ਛੁੱਟੀਆਂ ਦਾ ਫਾਇਦਾ ਲੈਣਾ ਹੈ, ਕੁਝ ਸਿੱਖਣਾ ਹੈ, ਤਾਂ ਤੁਸੀਂ ਇੱਥੇ ਆਏ ਹੋ। ਗੁਰਪ੍ਰਸਾਦ ਕਿੱਦਾਂ ਮਿਲਦਾ ਹੈ? ਗੁਰੂ ਦੀ ਕਿਰਪਾ ਨਾਲ। ਅੱਛਾ, ਹੁਣ ਸਾਰਿਆਂ ਨੇ ਇੱਕ ਵਾਰੀ ਬੋਲੋ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਅੱਛਾ, ਹੁਣ ਆਪਾਂ ਨੇ ਸਮਝ ਲਿਆ ਵੀ ਪਰਮਾਤਮਾ ਨਾ ਜੰਮਦਾ ਨਾ ਮਰਦਾ, ਨਾ ਉਹਨੂੰ ਕਾਲ ਆਉਂਦਾ, ਨਾ ਬਚਪਨ, ਨਾ ਜਵਾਨੀ, ਨਾ ਬੁਢੇਪਾ, ਠੀਕ ਹੈ। ਉਸ ਨੂੰ ਕਿਸੇ ਨੇ ਬਣਾਇਆ ਵੀ ਨਹੀਂ, ਉਸ ਦਾ ਪ੍ਰਕਾਸ਼ ਵੀ ਆਪਣੇ ਆਪ ਤੋਂ ਹੈ। ਇਹ ਗੱਲਾਂ ਪੜ੍ਹੀਆਂ ਨਾ ਆਪਾਂ ਮੂਲ ਮੰਤਰ ਦੇ ਵਿੱਚ, ਸਮਝਿਆ ਸਾਰਿਆਂ ਨੇ? ਸਾਰਿਆਂ ਨੂੰ ਸਮਝ ਲੱਗ ਰਹੀ ਹੈ? ਪਹਿਲਾਂ ਇਹ ਦੱਸੋ, ਆਵਾਜ਼ ਸੁਣਦੀ ਆ ਸਾਰਿਆਂ ਨੂੰ? ਜੇ ਕਿਸੇ ਨੂੰ ਨਹੀਂ ਸਮਝ ਲੱਗਦੀ ਨਾ, ਦੱਸਣਾ ਹੈ, ਬੈਠੇ ਨਹੀਂ ਰਹਿਣਾ। ਸਾਨੂੰ ਇਹ ਗੱਲ ਦੀ ਸਮਝ ਨਹੀਂ ਲੱਗਦੀ ਜਾਂ ਕਲੀਅਰ ਕਰੋ, ਠੀਕ ਹੈ।
ਜਿਹੜੇ ਤੁਸੀਂ ਇੱਥੇ ਆਏ ਹੋ ਨਾ, ਕੁਐਸਚਨ ਪੁੱਛਣਾ ਸਾਰਿਆਂ ਨੇ।
ਹਾਂਜੀ,
ਜਿਹੜੀ ਨਹੀਂ ਸਮਝ ਲੱਗਦੀ ਖੜੇ ਹੋ ਕੇ ਪੁੱਛੋ ਵੀ ਮੈਡਮ ਜੀ ਇਹ ਦੁਬਾਰਾ ਦੱਸੋ, ਸੰਗਣਾ ਨਹੀਂ ਕਿਸੇ ਨੇ। ਜਿਹੜਾ ਮਾਈਕ ਉੱਤੇ ਬੁਲਾਇਆ ਜਾਂਦਾ ਤੁਹਾਡੀ ਸੰਗ ਲਾਉਣ ਵਾਸਤੇ, ਤਾਂ ਕਿ ਜੇ ਇੱਥੇ ਆਏ ਹੋ ਤੁਹਾਡੇ ਪੱਲੇ ਕੁਛ ਪਵੇ।
ਹਾਂ, ਸੰਗਣ ਦੀ ਗੱਲ।
ਇਹ ਨਹੀਂ ਕਿ ਮੈਡਮ ਜੀ ਨੇ ਪੜ੍ਹਾਤਾ, ਤੁਸੀਂ ਸੁਣ ਕੇ ਲਿਖ ਕੇ ਚਲੇ ਗਏ। ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਦਸ ਵਾਰ ਪੁੱਛੋ। ਬਾਅਦ 'ਚ ਜਦੋਂ ਕਲਾਸ ਖਤਮ ਹੋ ਜਾਣੀ ਆ ਉਸ ਵੇਲੇ ਵੀ ਪੁੱਛੋ, ਠੀਕ ਆ ਨਾ? ਪੁੱਛੋਗੇ ਤਾਂ ਤੁਹਾਨੂੰ ਕੁਝ ਯਾਦ ਹੋਏਗਾ। ਪੁੱਛਣਾ ਸਾਰਿਆਂ ਨੇ।
ਅੱਜ ਸਾਰਿਆਂ ਨੇ ਪੁੱਛਣਾ ਹੈ ਤੁਹਾਨੂੰ। ਅੱਜ ਜਾ ਕੇ ਤੁਸੀਂ ਆਪਾਂ ਜੋ ਵੀ ਮੂਲ ਮੰਤਰ ਦੇ ਅਰਥ ਕੀਤੇ ਆ ਨਾ, ਇਹਨੂੰ ਸਮਝਣਾ ਹੈ। ਨਹੀਂ ਕਿਸੇ ਗੱਲ ਦੀ ਸਮਝ ਲੱਗੇ ਤਾਂ ਕੱਲ ਪੁੱਛ ਲਓ। ਅੱਜ ਜੇ ਪੁੱਛੋਗੇ ਤਾਂ ਸਮਝ ਆਊਗੀ।
ਰਹਿਣਗੇ ਨਾ, ਉਹ ਮੈਂ ਖੁਦ ਹੀ ਖੜੇ ਕਰਕੇ ਉਹਨਾਂ ਨੂੰ ਇੱਥੇ ਲੈ ਆਣਾ, ਠੀਕ ਹੈ? ਫਿਰ ਮੇਰੀ ਜਗ੍ਹਾ ਉਹ ਦੱਸਣਗੇ ਸਾਰੇ ਕੁਐਸਚਨਾਂ ਦੇ ਆਨਸਰ। ਤੁਸੀਂ ਦੱਸੋਗੇ ਕਿ ਮੈਂ ਦੱਸਾਂ? ਦੱਸੋ। ਠੀਕ ਹੈ ਜੀ। ਪਹਿਲਾਂ ਬੇਟਾ ਦੇਖੋ, ਅੱਜ ਤੁਹਾਨੂੰ ਮੈਮ ਨੇ ਕੀ ਕਰਵਾਇਆ? ਮੂਲ ਮੰਤਰ ਦੇ ਅਰਥ ਕੀ ਕਰਵਾਇਆ ਗਿਆ ਹੈ? ਹਾਂਜੀ, ਅੱਜ ਤੁਹਾਡੀ ਸੀ ਪਹਿਲਾ ਦਿਨ। ਕਿੰਨੀ ਤਰੀਕ ਹੈ ਅੱਜ? ਹਾਂਜੀ, ਕੱਲ ਨੂੰ ਕਿੰਨੀ ਹੈ? ਤੇ ਕੱਲ ਨੂੰ ਤੁਸੀਂ ਕੀ ਸਿਲੇਬਸ ਕਰਨਾ ਹੈ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਨਿਤਨੇਮ ਦੀ ਬਾਣੀਆਂ ਸੰਬੰਧੀ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਤੇ ਜਿਹੜੀਆਂ ਸਾਡੀਆਂ ਸਵੇਰ ਦੇ ਨਿਤਨੇਮ ਦੀਆਂ ਬਾਣੀਆਂ ਹਨ ਜਾਂ ਸ਼ਾਮ ਦੇ ਨਿਤਨੇਮ ਦੀਆਂ ਬਾਣੀਆਂ ਹਨ ਜਾਂ ਸਾਡੇ ਰਾਤਰੀ ਵੇਲੇ ਸੌਣ ਦੇ ਨਿਤਨੇਮ ਦੀਆਂ ਬਾਣੀਆਂ ਹਨ, ਉਹਦੇ ਲਈ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ ਤੇ ਤੁਹਾਨੂੰ ਉਹਦਾ ਵਿਉਰਾ ਦਿੱਤਾ ਜਾਏਗਾ ਕਿ ਕਿਹੜੀਆਂ-ਕਿਹੜੀਆਂ ਗੁਰਬਾਣੀਆਂ ਕਿਸ ਸਮੇਂ ਤੇ ਪੜ੍ਹਨੀਆਂ ਨੇ ਤੇ ਉਹ ਸਿੱਖ ਨੂੰ ਕਦੋਂ-ਕਦੋਂ ਪੜ੍ਹ ਕੇ ਉਹਨਾਂ ਦਾ ਲਾਹਾ ਪ੍ਰਾਪਤ ਕਰਨਾ ਹੈ। ਠੀਕ ਹੈ? ਕਿਹੜੇ-ਕਿਹੜੇ ਬੱਚਿਆਂ ਨੂੰ ਕੁਝ ਪਤਾ ਹੈ ਇਹਨਾਂ ਬਾਰੇ? ਕਿਹੜੇ-ਕਿਹੜੇ ਬੱਚਿਆਂ ਨੂੰ ਪਤਾ ਹੈ? ਜਪਜੀ ਸਾਹਿਬ ਕਦੋਂ ਪੜ੍ਹੀਦਾ ਹੈ? ਰਹਿਰਾਸ ਸਾਹਿਬ, ਕੀਰਤਨ ਸੋਹਿਲਾ ਦਾ ਪਾਠ। ਹਾਂਜੀ, ਕੱਲ੍ਹ ਨੂੰ ਇਸ ਵਿਸ਼ੇ ਤੇ ਹੀ ਚਰਚਾ ਹੋਏਗੀ। ਬਾਰਾਂ ਤੋਂ ਬਾਅਦ ਕਿਹੜੀ ਤਰੀਕ ਆ ਰਹੀ ਹੈ? ਤੇਰਾਂ।
ਜਿਨ੍ਹਾਂ ਨੂੰ ਨਹੀਂ ਪਤਾ ਹੁਣ ਵੀ ਮੈਡਮ ਇੱਕ ਵਾਰ ਜਿਹੜੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਦੇ ਅਰਥ ਆ ਉਹ ਤੁਹਾਨੂੰ ਬੋਲ ਦਿੰਦੇ। ਜਿਨ੍ਹਾਂ ਨੇ ਲਿਖਣੇ ਆ ਜਾਂ ਆ ਕੇ ਸਾਰਿਆਂ ਨੂੰ ਦੱਸੋ, ਪਹਿਲਾਂ ਹੱਥ ਖੜੇ ਕਰੋ ਜਿਨ੍ਹਾਂ ਨੂੰ ਆ ਕੇ। ਝੂਠੋਂ ਨਹੀਂ ਕਰਨੇ।
ਠੀਕ ਆ, ਆ ਗਏ? ਕੱਲ੍ਹ ਨੂੰ ਫਿਰ ਤੁਹਾਨੂੰ ਕੁਐਸਚਨ ਪੁੱਛਾਂਗੇ ਇਹਦੇ ਵਿੱਚੋਂ, ਠੀਕ ਆ? ਸਾਰਿਆਂ ਨੇ ਇਹ ਯਾਦ ਕਰਕੇ ਆਉਣਾ ਘਰੋਂ, ਤੁਹਾਨੂੰ ਇਹ ਪੱਕਾ ਕਰਵਾ ਦੇਣਾ। ਨਾਲੇ ਹੁਣ ਆਪਣੀ ਜਿੰਨੇ ਬੱਚੇ ਆਏ ਆ ਇੱਥੇ, ਆਪਣੀ ਹੈਬਿਟ ਬਣਾ ਲੈਣੀ ਆ ਕਿ ਸਵੇਰੇ ਜਦੋਂ ਆਪਾਂ ਨੇ ਬੈੱਡ ਤੋਂ ਉੱਠਣਾ, ਅੱਖਾਂ ਖੋਲ੍ਹਦੇ ਆ, ਠੀਕ ਆ ਨਾ, ਆਪਣਾ ਬਰੱਸ਼ ਵਗੈਰਾ ਕਰੋ, ਨਹਾਵੋ ਧੋਵੋ। ਉਸ ਤੋਂ ਬਾਅਦ ਤੁਸੀਂ ਸਾਰਿਆਂ ਨੇ ਪੰਜ ਪੰਜ ਦਸ ਦਸ ਵਾਰ ਮੂਲ ਮੰਤਰ ਕਰਨਾ। ਜਿਹੜੇ ਬੱਚੇ ਪਿਛਲੇ ਸਾਲ ਸੀ ਉਹਨਾਂ ਨੂੰ ਵੀ ਕਿਹਾ ਸੀ ਕਿ ਜਦੋਂ ਤੁਸੀਂ ਪੇਪਰ ਵਿੱਚ ਵੀ ਬੈਠਣਾ, ਪੰਜ ਵਾਰ ਮੂਲ ਮੰਤਰ ਦਾ ਪਾਠ ਕਰਕੇ ਬੈਠੋ। ਦੇਖੋ ਸੱਚੇ ਪਾਤਸ਼ਾਹ ਕਿੱਦਾਂ ਤੁਹਾਡੀ ਮਿਹਨਤ ਨੂੰ ਫਲ ਲਾਉਂਦਾ ਹੈ।
ਦਾ ਡਰ ਨਹੀਂ। ਕਿਉਂ ਡਰ ਨਹੀਂ? ਅੱਛਾ, ਸਾਨੂੰ ਡਰ ਕਦੋਂ ਲੱਗਦਾ ਹੁੰਦਾ? ਸਾਨੂੰ ਡਰ ਤਾਂ ਲੱਗਦਾ ਨਾ ਜੇ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਹੈ, ਕੋਈ ਬੈਰ ਹੈ, ਤਾਂ ਹੀ ਸਾਨੂੰ ਡਰ ਲੱਗਦਾ। ਜਦੋਂ ਸਾਡੇ ਸਾਰੇ ਅਸੀਂ ਸਾਰਿਆਂ ਨਾਲ ਪਿਆਰ ਕਰਦੇ ਹਾਂ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ, ਫਿਰ ਸਾਨੂੰ ਡਰ ਨਹੀਂ ਨਾ ਲੱਗਦਾ ਕਿਸੇ ਗੱਲ ਦਾ।